ਇੰਡੀਅਨ ਨੈਸ਼ਨਲ ਕਾਂਗਰਸ ਜਿੰਦਾਬਾਦ! ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਸ਼ਰਮ ਕਰੋ, ਸ਼ਰਮ ਕਰੋ, ਸ਼ਰਮ ਕਰੋ! ਨਰਿੰਦਰ ਮੋਦੀ ਸ਼ਰਮ ਕਰੋ, ਸ਼ਰਮ ਕਰੋ, ਸ਼ਰਮ ਕਰੋ, ਸ਼ਰਮ ਕਰੋ!
ਸਾਨੂੰ ਜੋ ਚੰਡੀਗੜ੍ਹੋਂ ਪ੍ਰੋਗਰਾਮ ਰਾਜਾ ਵੜਿੰਗ ਜੀ ਦਾ ਆਇਆ ਸੀ, ਜੋ ਕਿਸਾਨਾਂ ਨੇ, ਸਾਡੇ ਕਿਸਾਨ ਸਾਡੇ ਅੰਨਦਾਤਾ ਵਾ, ਵੇਖੋ ਅੰਨਦਾਤਾ ਨਾਲ ਵੇਖੋ ਕੀ ਕਰ ਰਹੇ ਨੇ। ਇਹਨਾਂ ਨੇ ਚਾਈਨਾ ਬਾਰਡਰ ਦਾ ਬਣਾਤਾ, ਚਾਈਨਾ ਤੋਂ ਹਿੰਦੁਸਤਾਨ ਦਾ ਬਾਰਡਰ ਬਣਾਤਾ ਵਾ। ਇਹ ਬਹੁਤ ਗਲਤ ਗੱਲ ਹੈਗੀ ਆ। ਕਿਸਾਨ ਕੋਈ ਉਗਰਵਾਦੀ ਥੋੜ੍ਹਾ ਹੈਗੇ ਨੇ। ਇਹ ਰਾਤ ਨੂੰ ਵੀ ਬੰਬ ਮਾਰਦੇ ਉਹਨਾਂ ਤੇ ਸਵੇਰੇ ਵੀ ਮਾਰਦੇ ਨੇ। 300 ਕਿਸਾਨ ਵੇਖੋ ਜ਼ਖਮੀ ਹੋ ਗਿਆ ਵਾ। ਇਹ ਬਹੁਤ ਗਲਤ ਗੱਲ ਆ। ਰਾਹੁਲ ਗਾਂਧੀ ਜੀ ਨੇ ਕਿਹਾ ਵਾ, ਐਮਐਸਪੀ ਮੈਂ ਦਾਂਗਾ। ਜਦੋਂ 2024 ਸਰਕਾਰ ਹੋਏਗੀ, ਕਿਸਾਨਾਂ ਨੂੰ ਐਮਐਸਪੀ ਵੀ ਮਿਲੇਗੀ ਤੇ ਸ਼੍ਰੀਵਾਸਤਵਾ ਦੀ ਜਿਹੜੀ ਰਿਪੋਰਟ ਆ, ਉਹ ਵੀ ਨਾਲ ਮਿਲੇਗੀ ਸਾਰੀ ਇਹਨਾਂ ਨੂੰ। ਤੇ ਤਗੜੇ ਹੋ ਕੇ ਵੇਖੋ, ਜੋ ਹੋ ਰਿਹਾ ਗਲਤ ਬਹੁਤ ਹੋ ਰਿਹਾ ਵਾ, ਇਹ ਗਲਤ ਕੰਮ ਆ। ਅਸੀਂ ਜੋ ਵੀ ਰਾਜਾ ਵੜਿੰਗ ਜੀ ਦਾ ਅੱਗੇ ਪ੍ਰੋਗਰਾਮ ਆਏਗਾ, ਅਸੀਂ ਅਗਾਂਹ ਉਸ ਤਰ੍ਹਾਂ ਦਾ ਪ੍ਰੋਗਰਾਮ ਕਰਾਂਗੇ।
ਅੱਜ ਤੁਸੀਂ ਬੀਜੇਪੀ ਦਫ਼ਤਰ ਦਾ ਘਿਰਾਓ ਕਰਨ ਪਹੁੰਚੇ ਸੀ, ਪ੍ਰਸ਼ਾਸਨ ਨੇ ਤੁਹਾਨੂੰ ਅੱਗੇ ਜਾਣ ਦੀ ਅਨੁਮਤੀ ਨਹੀਂ ਦਿੱਤੀ।
ਕੋਈ ਪ੍ਰਸ਼ਾਸਨ ਨੇ ਸਾਨੂੰ ਨਹੀਂ ਜਾਣ ਦਿੱਤਾ, ਕੋਈ ਗੱਲ ਨਹੀਂ, ਅਸੀਂ ਅਗਲੀ ਵਾਰੀ ਆਵਾਂਗੇ, ਫਿਰ ਤਗੜੇ ਹੋ ਕੇ ਜਲਦ ਜ਼ੋਰ ਲਾਵਾਂਗੇ। ਪ੍ਰਸ਼ਾਸਨ ਕਹਿੰਦਾ ਅਸੀਂ ਨਹੀਂ ਜਾਣ ਦੇਣਾ, ਕੋਈ ਗੱਲ ਨਹੀਂ, ਅਸੀਂ ਕਾਨੂੰਨ ਨੂੰ ਵੀ ਨਹੀਂ ਹੱਥ 'ਚ ਲੈਣਾ ਚਾਹੁੰਦੇ। ਅਸੀਂ ਜੋ ਵੀ ਹੋਏਗਾ ਤਗੜੇ ਹੋ ਕੇ ਫਿਰ ਅੱਗੇ ਕਰਾਂਗੇ।
ਇੰਡੀਅਨ ਨੈਸ਼ਨਲ ਕਾਂਗਰਸ! ਇੱਕ ਮਿੰਟ ਯਾਰ। ਉਹਨਾਂ ਦੇ ਵੱਲੋਂ ਪਹਿਲਾਂ ਵੀ ਇੱਕ ਲੰਬਾ ਸੰਘਰਸ਼ ਹੰਢਾਇਆ ਗਿਆ, ਪਹਿਲਾਂ ਵੀ ਉਹਨਾਂ ਨੇ ਕਈ ਜਾਨਾਂ ਗਵਾਈਆਂ ਨੇ, ਸ਼ਹਾਦਤਾਂ ਦਿੱਤੀਆਂ ਨੇ, ਪਰ ਹੁਣ ਵੀ ਉਹਨਾਂ ਨੂੰ ਫੇਰ ਉਹੀ ਦੌਰ, 2 ਸਾਲ ਪਹਿਲਾਂ ਜੋ ਹਾਲਾਤ ਸੀ, ਉਹ ਫੇਰ ਦੁਬਾਰਾ ਆ ਰਹੇ।
ਅਸੀਂ ਅੱਜ ਵੀ ਕਾਂਗਰਸ ਸਾਰੀ ਕਿਸਾਨਾਂ ਦੇ ਨਾਲ ਆ, ਸਾਰੀ ਕਿਸਾਨ ਜਨ ਅਸੀਂ ਨਾਲ ਆ, ਅਸੀਂ ਕਿਸਾਨਾਂ ਦੇ ਨਾਲ ਆ ਕਾਂਗਰਸ ਸਾਰੀ। ਕਿਤੇ ਵੀ ਕਿਸਾਨਾਂ ਨੂੰ ਲੋੜ ਪਏਗੀ, ਹੈਲਪਲਾਈਨ ਨੰਬਰ ਉੱਥੇ ਜਾਰੀ ਕਰ ਦਿੱਤਾ ਗਿਆ ਵਾ। ਜਦੋਂ ਕਿਸੇ ਕਿਸਾਨ ਭੈਣ ਭਰਾ ਨੂੰ ਲੋੜ ਪਏਗੀ, ਸਾਰੀ ਕਾਂਗਰਸ ਉੱਥੇ ਪਹੁੰਚੇਗੀ।
ਬਾਪੂ ਜੀ, ਇੰਨੀ ਵੱਡੀ ਗਿਣਤੀ ਵਿੱਚ ਕਿਸਾਨ ਇਕੱਠੇ ਹੋਏ ਨੇ, ਰੋਸ ਕਰ ਰਹੇ ਨੇ, ਪਹਿਲਾਂ ਵੀ ਲੱਖਾਂ ਦੀ ਗਿਣਤੀ ਵਿੱਚ ਇਕੱਠੇ ਹੋਏ, ਅੱਜ ਫਿਰ ਉਹੀ ਮਾਹੌਲ ਤਾਂ ਉਹਨਾਂ ਨੇ ਬਣਾ ਦਿੱਤਾ, ਪਰ ਕੀ ਲੱਗਦਾ ਕਿ ਆਮ ਬੰਦੇ ਦੀ ਗੱਲ ਕਿੱਦਾਂ ਸੁਣੀ ਜਾਏਗੀ?
ਵੇਖੋ ਜੀ, ਇਹ ਮੋਦੀ ਸਰਕਾਰ ਦਾ ਤਾਨਾਸ਼ਾਹੀ ਰਾਜ ਆ। ਇਹ ਤਾਨਾਸ਼ਾਹੀ ਰਾਜ ਇਸ ਤਰ੍ਹਾਂ ਨਹੀਂ ਚੱਲਣਾ। 2024 ਚ ਲੋਕਾਂ ਨੇ ਪਲਟਾ ਦੇਣਾ ਇਹਨਾਂ ਨੂੰ। ਇਹਨਾਂ ਨੂੰ ਹੁਣ ਪਤਾ ਲੱਗ ਜਾਏਗਾ ਵੀ ਕੀ ਇਹਨਾਂ ਦਾ ਹਾਲ ਹੋਏਗਾ, ਤੁਸੀਂ ਵੇਖ ਹੀ ਲੈਣਾ।
ਅਸ਼ਵਨੀ ਜੀ, ਅਨਮੋਲ ਗਗਨ ਮਾਨ ਨੇ ਸੱਤਾ 'ਚ ਆਉਣ ਤੋਂ ਪਹਿਲੇ ਕਿਹਾ ਸੀ 5 ਮਿੰਟਾਂ 'ਚ ਐਮਐਸਪੀ ਦੇ ਦਾਂਗੇ, 24 ਘੰਟਿਆਂ 'ਚ ਐਮਐਸਪੀ।
ਤੁਸੀਂ ਮੇਰੀ ਗੱਲ ਸੁਣੋ, ਉਹਨਾਂ ਨੂੰ ਪਤਾ ਹੈਗਾ, ਮੈਨੂੰ ਨਹੀਂ ਇਸ ਗੱਲ ਦਾ ਪਤਾ।
ਨਹੀਂ, ਹੁਣ ਰਾਹੁਲ ਗਾਂਧੀ ਜੀ ਵੀ ਕਹਿ ਰਹੇ ਆ।
ਰਾਹੁਲ ਗਾਂਧੀ ਜੀ ਦੇਣਗੇ, ਜੇ ਉਹ ਕਹਿੰਦੇ ਆ ਤਾਂ ਦੇਣਗੇ। ਰਾਹੁਲ ਗਾਂਧੀ ਜੀ ਬਿਲਕੁਲ ਐਮਐਸਪੀ ਦੇਣਗੇ। ਜੇ ਵਾਅਦਾ ਕੀਤਾ ਤਾਂ 2024 ਸਾਡੀ ਸਰਕਾਰ ਹੋਏਗੀ, ਕਾਂਗਰਸ ਸਰਕਾਰ ਐਮਐਸਪੀ ਦੇਗੀ, ਇਸ ਗੱਲ ਦੀ ਅਸੀਂ ਵੀ ਕਹਿੰਦੇ ਹਾਂ।
ਕਾਂਗਰਸ ਖੁੱਲ੍ਹ ਕੇ ਸਮਰਥਨ ਕਰ ਰਹੀ ਕਿਸਾਨ?
ਖੁੱਲ੍ਹ ਕੇ ਕਿਸਾਨ ਦਾ ਸਮਰਥਨ ਕਰ ਰਹੀ ਹੈ, ਖੁੱਲ੍ਹ ਕੇ।
ਠੀਕ ਹੈ।
ਅਸੀਂ ਪੂਰੇ ਦੇਸ਼ ਦੇ ਅੰਦਰ ਭਾਰਤੀ ਜਨਤਾ ਪਾਰਟੀ ਦੇ ਖਿਲਾਫ ਪ੍ਰੋਟੈਸਟ ਕਰ ਰਹੇ ਹਾਂ। ਆਲ ਇੰਡੀਆ ਕਾਂਗਰਸ ਕਮੇਟੀ ਨੇ ਇਹ ਫੈਸਲਾ ਕੀਤਾ ਹੈ ਕਿ ਅਸੀਂ ਕਿਸਾਨਾਂ ਦੇ ਹੱਕ ਦੇ ਵਿੱਚ ਸੜਕਾਂ ਦੇ ਉੱਤਰ ਕੇ ਕਿਸਾਨਾਂ ਦੀਆਂ ਮੰਗਾਂ ਦੇ ਨਾਲ ਖੜੇ ਹੋਵਾਂਗੇ। ਅਸੀਂ ਕਿਸਾਨਾਂ ਦੀਆਂ ਮੰਗਾਂ ਦੇ ਨਾਲ ਖੜੇ ਹਾਂ ਔਰ ਭਾਰਤੀ ਜਨਤਾ ਪਾਰਟੀ ਗੂੰਗੀ ਬੋਲੀ ਜਿਹੜੀ ਸਰਕਾਰ ਹੈ, ਉਹਨਾਂ ਦੇ ਕੰਨਾਂ ਦੇ ਉੱਪਰ ਜੂੰ ਨਹੀਂ ਛਿੜਕ ਰਹੀ। ਔਰ ਅਸੀਂ ਸਵਾਲ ਪੁੱਛਣਾ ਚਾਹੁੰਦੇ ਹਾਂ ਕੈਪਟਨ ਅਮਰਿੰਦਰ ਸਿੰਘ ਤੋਂ, ਅਸੀਂ ਸਵਾਲ ਪੁੱਛਣਾ ਚਾਹੁੰਦੇ ਹਾਂ ਸੁਨੀਲ ਜਾਖੜ ਤੋਂ ਕਿ ਹੁਣ ਕਿਸਾਨਾਂ ਦੇ ਹੱਕ ਦੇ ਵਿੱਚ ਆਵਾਜ਼ ਤੁਹਾਡੀ ਕਿਉਂ ਨਹੀਂ ਨਿਕਲ ਰਹੀ? ਕਿਸਾਨਾਂ ਦੇ ਹੱਕ ਦੇ ਵਿੱਚ ਤੁਸੀਂ ਕਿਉਂ ਨਹੀਂ ਬੋਲਦੇ? ਅੱਜ ਅਸੀਂ ਅੰਮ੍ਰਿਤਸਰ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਦਫ਼ਤਰ ਦੇ ਵਿੱਚ ਜਾ ਕੇ ਅਸੀਂ ਸਵਾਲਾਂ ਦੇ ਜਵਾਬ ਮੰਗਣਾ ਚਾਹੁੰਦੇ ਹਾਂ। ਅਸੀਂ ਜਵਾਬ ਮੰਗਣੇ ਆ ਇਹਨਾਂ ਕੋਲੋਂ ਕਿ ਇਸ ਗੱਲ ਵਾਸਤੇ ਜਵਾਬ ਦੇਵੇ ਭਾਰਤੀ ਜਨਤਾ ਪਾਰਟੀ ਕਿ ਕਿਸਾਨਾਂ ਦੇ ਨਾਲ ਅਜਿਹਾ ਮਾੜਾ ਸਲੂਕ ਕਿਉਂ? ਕਿਸਾਨਾਂ ਦੇ ਦਰਮਿਆਨ ਤੁਸੀਂ ਇੱਕ ਬਾਰਡਰ ਬਣਾ ਦਿੱਤਾ। ਹਿੰਦੁਸਤਾਨ ਪਾਕਿਸਤਾਨ ਦੇ ਬਾਰਡਰ ਤੋਂ ਬਾਅਦ ਪਹਿਲੀ ਦਫਾ ਇੱਕ ਬਾਰਡਰ ਜਿਹੜਾ ਆ ਉਹ ਦੇਖਣ ਨੂੰ ਮਿਲ ਰਿਹਾ ਹੈ। ਔਰ ਜਿਸ ਤਰੀਕੇ ਦੇ ਨਾਲ ਇਹ ਹਰਕਤਾਂ ਹੋ ਰਹੀਆਂ, ਕਾਂਗਰਸ ਪਾਰਟੀ ਇਹਨੂੰ ਬਰਦਾਸ਼ਤ ਨਹੀਂ ਕਰੇਗੀ। ਕਾਂਗਰਸ ਪਾਰਟੀ ਕਿਸਾਨਾਂ ਦੇ ਸੰਘਰਸ਼ ਦੇ ਨਾਲ 100% ਖੜੀ ਰਹੇਗੀ।
And at all the main points force ਜਿਹੜੀ ਹੈਗੀ, ਉਹਦੀ ਬਹੁਤ ਹੀ ਵਿਜ਼ੀਬਲ ਡਿਪਲੋਇਮੈਂਟ ਹੈ। We will make sure ਕਿ ਲਾਅ ਐਂਡ ਆਰਡਰ ਦੀ ਜਿਹੜੀ ਸਥਿਤੀ ਹੈ, ਉਹ ਬਿਲਕੁਲ ਦਰੁਸਤ ਰਹੇ ਔਰ ਕਿਸੇ ਨੂੰ ਵੀ ਕੋਈ ਵੀ ਦਿੱਕਤ ਦਾ ਸਾਹਮਣਾ ਨਾ ਕਰਨਾ ਪਵੇ।
ਭੰਡਾਰੀ ਪੁਲ ਤੇ ਮੈਮ ਕਿਸਾਨ ਵੀ ਆ ਰਹੇ ਆ ਪ੍ਰੋਟੈਸਟ ਲਈ, ਦੂਜੇ ਪਾਸੇ ਅੱਜ ਕਾਂਗਰਸ ਦੀ ਇੱਕ ਵੱਡੀ ਮੀਟਿੰਗ ਵੀ ਹੈਗੀ ਹੈ, ਸੋ ਉਹਦੇ ਲਈ
We have made ample arrangements. We will not allow anyone to face any difficulty.
ਕੋਈ ਲੜਬਾਜੀ ਕਰਦਾ ਉੱਥੇ?
ਦੇਖੀਏ, you can see, ਮੇਰੇ ਪਿੱਛੇ ਵੀ ਤੁਸੀਂ ਦੇਖ ਸਕਦੇ ਹੋ, ਇੱਕ ਵਿਜ਼ੀਬਲ ਪੁਲਿਸ ਡਿਪਲੋਇਮੈਂਟ ਹੈਗੀ। ਪੁਲਿਸ ਬਹੁਤ ਚਾਕ ਚੌਬੰਦ ਹੈ and senior officers, everyone is on field today.
Patrolling ਲਈ ਕਿਹੜੇ ਕਿਹੜੇ ਇਲਾਕਿਆਂ ਦੇ ਵਿੱਚ ਮੈਮ ਤੁਸੀਂ ਇਹ ਭੇਜੇ ਨੇ ਆਪਣੇ ਆਫੀਸਰਸ?
ਪੂਰੇ ਅੰਮ੍ਰਿਤਸਰ ਸਿਟੀ ਨੂੰ ਅੱਡ ਅੱਡ ਸੈਕਟਰਸ ਚ ਵੰਡਿਆ ਗਿਆ ਹੈ under the supervision of a GO, and all of them are being supervised by senior officers up to DCP rank. ਇਹਦੀ ਪੂਰੀ supervision CP sir personally monitor ਕਰ ਰਹੇ ਨੇ ਸਾਰਿਆਂ ਨੂੰ। ਉਹ ਆਪੇ ਖੁਦ ਵੀ ਫੀਲਡ 'ਚ ਹੈਗੇ, so everyone is on their toes.
Thank you so much.